ਅੱਜ ਪਤਾ ਸੀਗਾ ਕਿ ਹੜਤਾਲ ਅੱਜ ਹੈਗੀ ਹੈ ਬੱਸਾਂ ਦੀ?
ਨਹੀਂ, ਇਸ ਚੀਜ਼ ਦੀ ਜਾਣਕਾਰੀ ਹੁੰਦੀ ਤਾਂ ਆਪਣਾ ਕੋਈ ਹੋਰ ਨਾ ਆਪਾਂ ਸਾਧਨ ਦੇਖਦੇ।
ਸਾਧਨ ਹੋਰ। ਆਪਨੇ ਕਹਾਂ ਜਾਣਾ ਹੈ? ਕਹਾਂ?
ਅਸੀਂ ਬਲਾਚੌਰ ਜਾਣਾ ਹੈ।
ਬਲਾਚੌਰ ਜਾਣਾ ਹੈ। ਕਦੋਂ ਦੇ ਖੜੇ ਹੋ ਇੱਥੇ?
ਅੱਧਾ ਘੰਟਾ ਹੋ ਗਿਆ।
ਬੱਸ ਆਈ ਹੈ ਪਹਿਲਾਂ ਕੋਈ ਕਿਸੇ ਨੇ?
ਆਈ ਸੀਗੀ ਜਿਹੜੀ ਖੜੀ ਹੈ, ਸਵਾਰੀਆਂ ਉੱਤਰ ਗਈਆਂ ਉਹਦੇ ਤੋਂ, ਬੱਸ ਤੋਂ।
ਸਾਡੀ ਹਰ ਮਹੀਨੇ 7 ਤਰੀਕ ਨੂੰ ਤਨਖਾਹ ਪੈਂਦੀ ਸੀ। ਇੱਕ ਤਾਂ ਸਾਲ ਤੋਂ ਲਗਭਗ 13, 14, 15 ਤਰੀਕ ਦੇ ਲਾਗੇ ਬੰਨੇ ਤਨਖਾਹ ਪੈਂਦੀ ਹੈ। ਅੱਜ 19 ਤਰੀਕ ਹੋ ਗਈ ਆ। ਅੱਤ ਦੀ ਗਰਮੀ ਆ, ਇੰਨੀ ਗਰਮੀ ਦੇ ਵਿੱਚ ਵਰਕਰ ਡਿਊਟੀਆਂ ਕਰ ਰਹੇ ਆ, ਪਰ ਅੱਜ 19 ਤਰੀਕ ਹੋ ਗਈ, ਅਜੇ ਤੱਕ ਸਾਡੀਆਂ ਤਨਖਾਹਾਂ ਨਹੀਂ ਪਈਆਂ ਗਈਆਂ। ਪਿਛਲੇ ਮਹੀਨੇ ਦੀ ਤਨਖਾਹ ਜੀ ਇਹਦੀ ਅੱਜ ਅਗਲੇ ਦੀ 19 ਤਰੀਕ ਹੋ ਗਈ ਅੱਜ। ਪਿਛਲੇ ਮਹੀਨੇ ਦੀ ਤਨਖਾਹ ਨਹੀਂ ਪਈ, ਅੱਜ 19 ਤਰੀਕ ਹੋ ਗਈ ਆ। ਕਿਉਂਕਿ ਜਦੋਂ ਸਰਕਾਰ ਆਉਂਦੀ ਜਾਂਦੀ, ਇਹਨਾਂ 2 ਮਹੀਨੇ ਦੇ ਵਿੱਚ ਵਿੱਚ ਇੱਕ ਚਹੇਤਾ ਆਪਣਾ ਪੰਜਾਬ ਤੋਂ ਨਹੀਂ, ਬਾਹਰੋਂ ਹਰਿਆਣੇ ਤੋਂ ਲਿਆ ਕੇ ਠੇਕੇਦਾਰ ਨਵਾਂ ਪੰਜਾਬ ਦੇ ਵਿੱਚ ਰੱਖਿਆ। ਕੀ ਗੱਲ, ਪੰਜਾਬ ਦੇ ਮੌਜੂਦਾ ਸਮੇਂ ਦੇ ਹਾਲਾਤ ਨੇ।
ਮੌਜੂਦਾ ਸਮੇਂ ਦੇ ਹਾਲਾਤ ਨੇ? ਅੱਛਾ, ਜਲੰਧਰ ਵਿਖੇ ਪਨਬਸ ਦੀਆਂ ਜਿਹੜੀਆਂ ਬੱਸਾਂ ਨੇ, ਉਹਨਾਂ ਦਾ ਚੱਕਾ ਜਾਮ ਹੋ ਗਿਆ, ਹੜਤਾਲ ਕਰ ਦਿੱਤੀ ਗਈ ਹੈ। ਮਗਰ ਵੇਖ ਸਕਦੇ ਹੋ ਤੇ ਆਲੇ ਦੁਆਲੇ ਜਿਹੜੀਆਂ ਕਿ ਉਹ ਬੱਸਾਂ ਖੜੀਆਂ ਕਰ ਦਿੱਤੀਆਂ ਗਈਆਂ। ਜਲੰਧਰ ਬੱਸ ਸਟੈਂਡ ਦੇ ਬਾਹਰ ਦਾ ਇਹ ਨਜ਼ਾਰਾ। ਹਾਲਾਂਕਿ ਪੀਆਰਟੀਸੀ ਦੀਆਂ ਜਿਹੜੀਆਂ ਕਿ ਉਹ ਬੱਸਾਂ ਚੱਲਦੀਆਂ ਪਈਆਂ ਨੇ, ਪਰ ਪਨਬਸ ਦੀਆਂ ਜਿਹੜੀਆਂ ਨੇ ਕਿ ਉਹ ਬੱਸਾਂ ਬੰਦ ਕਰ ਦਿੱਤੀਆਂ ਗਈਆਂ ਨੇ, ਖਿਲਾਰ ਦਿੱਤੀਆਂ ਗਈਆਂ ਨੇ।
ਬਾਈ ਨੇ ਤਿੰਨੇ ਹੀ ਖਾਲੀ ਹੈ।
ਤਿੰਨੇ ਖਾਲੀ ਤਾਂ ਕੋਈ ਜਾਣਕਾਰੀ ਵੀ ਨਹੀਂ ਆ ਕੇ ਦੇ ਰਿਹਾ ਇੱਥੇ।
ਕੌਣ ਦੱਸੇਗਾ ਆ ਕੇ? ਕਿਹਨੂੰ ਦੱਸਣਾ, ਕਿਹਨੂੰ ਪੁੱਛਣ ਜਾਈਏ? ਸਹੀ ਜਵਾਬ ਕੌਣ ਦੇ ਰਿਹਾ?
ਅੱਜ ਪਤਾ ਸੀਗਾ ਕਿ ਹੜਤਾਲ ਅੱਜ ਹੈਗੀ ਹੈ ਬੱਸਾਂ ਦੀ?
ਨਹੀਂ, ਇਸ ਚੀਜ਼ ਦੀ ਜਾਣਕਾਰੀ ਹੁੰਦੀ ਤਾਂ ਆਪਣਾ ਕੋਈ ਹੋਰ ਨਾ ਆਪਾਂ ਸਾਧਨ ਦੇਖਦੇ।
ਸਾਧਨ ਹੋਰ ਦੇਖ ਲੈਂਦੇ।
ਸਾਨੂੰ ਕੋਈ ਪਤਾ ਹੀ ਨਹੀਂ ਕਿਸੇ ਚੀਜ਼ ਬਾਰੇ ਜੀ, ਇਸ ਚੀਜ਼ ਬਾਰੇ।
ਇਹ ਤੁਸੀਂ ਵੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਹਰੇਕ ਵਰਗ ਦਾ ਜਿਹੜਾ ਕਿ ਵਿਅਕਤੀ ਉਹ ਪਰੇਸ਼ਾਨ ਹੋ ਰਿਹਾ। ਹਾਲਾਂਕਿ ਬਜ਼ੁਰਗ ਬੱਚੇ ਵੀ ਇੱਥੇ, ਬਜ਼ੁਰਗ ਵੀ ਨੇ, ਨਾਲ ਬੱਚੇ ਵੀ ਮੌਜੂਦ ਨੇ। ਆਪਨੇ ਕਹਾਂ ਜਾਣਾ ਹੈ? ਕਹਾਂ?
ਅਸੀਂ ਬਲਾਚੌਰ ਜਾਣਾ ਹੈ।
ਬਲਾਚੌਰ ਜਾਣਾ ਹੈ। ਕਦੋਂ ਦੇ ਖੜੇ ਹੋ ਇੱਥੇ?
ਅੱਧਾ ਘੰਟਾ ਹੋ ਗਿਆ।
ਬੱਸ ਆਈ ਹੈ ਪਹਿਲਾਂ ਕੋਈ ਕਿਸੇ ਨੇ?
ਆਈ ਸੀਗੀ ਜਿਹੜੀ ਖੜੀ ਹੈ, ਸਵਾਰੀਆਂ ਉੱਤਰ ਗਈਆਂ ਉਹਦੇ ਤੋਂ, ਬੱਸ ਤੋਂ। ਹਾਂਜੀ।
ਤੇ ਇਨਕੁਆਇਰੀ ਕਾਊਂਟਰ ਤੇ ਕੋਈ ਅਨਾਉਂਸਮੈਂਟ ਕਿਸੇ ਤਰੀਕੇ ਦੀ ਕੁਝ ਪਤਾ ਨਹੀਂ ਲੱਗੀ?
ਪਤਾ ਨਹੀਂ ਲੱਗਿਆ।
ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਹਾਂ ਕਿ ਇਹ ਜਲੰਧਰ ਦੇ ਬੱਸ ਸਟੈਂਡ ਦਾ ਦ੍ਰਿਸ਼ ਹੈ ਕਿ ਜਿੱਥੇ ਇਸ ਵੇਲੇ ਗਰਮੀ 'ਚ ਬੇਹਾਲ ਯਾਤਰੀ ਵੀ ਹੋ ਰਹੇ ਨੇ, ਪਰ ਕਿਸੇ ਵੀ ਪ੍ਰਕਾਰ ਨਾਲ ਕੋਈ ਜਿਹੜਾ ਕਿ ਬੱਸਾਂ ਕਦੋਂ ਜਾਣੀਆਂ। ਮਾਤਾ ਜੀ, ਕਿਹੜੀ ਜਗ੍ਹਾ ਤੇ ਜਾਣਾ ਤੁਸੀਂ?
ਅਸੀਂ ਰਾਜਪੁਰੇ ਜਾਣਾ।
ਪਤਾ ਸੀ ਅੱਜ ਹੜਤਾਲ ਹੈਗੀ ਹੈ ਬੱਸਾਂ ਦੀ?
ਸਾਨੂੰ ਇਹ ਨਹੀਂ ਸੀ ਨਾ ਪਤਾ ਹੈਗਾ।
ਕਦੋਂ ਤੋਂ ਖੜੇ ਹੋ ਇੱਥੇ?
ਸਾਨੂੰ ਹੋ ਗਿਆ ਘੰਟਾ ਡੇਢ ਘੰਟਾ ਖੜੇ ਨੂੰ।
ਗਰਮੀ ਵੀ ਬਹੁਤ ਹੈ, ਇੰਤਜ਼ਾਮ ਵੀ ਨਹੀਂ ਕੋਈ ਹੈਗੇ ਤੇ ਕੋਈ ਜਾਣਕਾਰੀ ਕਿਸੇ ਨੇ ਦਿੱਤੀ ਆ ਕੇ ਇੱਥੇ ਉਰੇ?
ਨਹੀਂ, ਇੱਥੇ ਕਿਸੇ ਨੇ ਨਹੀਂ ਦਿੱਤੀ ਜਾਣਕਾਰੀ।
ਤੁਸੀਂ ਵੇਖ ਸਕਦੇ ਹੋ, ਗਰਮੀ ਬਹੁਤ ਹੈ ਜੀ। ਇਸ ਵਕਤ ਮੇਰੇ ਨਾਲ ਪ੍ਰਧਾਨ ਚੰਨਣ ਸਿੰਘ ਹੋਰੀ ਮੌਜੂਦ ਨੇ। ਅੱਜ ਬੱਸਾਂ ਬੰਦ ਕਰ ਦਿੱਤੀਆਂ ਗਈਆਂ, ਮੁੱਖ ਵਜ੍ਹਾ ਕੀ ਹੈ ਇਹਦੀ? ਕਿ ਹਾਲਾਂਕਿ ਲੋਕ ਇਹ ਕਹਿ ਰਹੇ ਨੇ ਕਿ ਪਹਿਲਾਂ ਕਿਸੇ ਗੱਲ ਦੀ ਕੋਈ ਚੇਤਾਵਨੀ ਨਹੀਂ ਦਿੱਤੀ ਗਈ, ਨਾ ਕੋਈ ਸੱਦਾ ਦਿੱਤਾ ਗਿਆ, ਅੱਜ ਖੜੇ ਪੈਰੀ ਬੱਸਾਂ ਬੰਦ ਕਰਤੀਆਂ।
ਬਿਲਕੁਲ ਜੀ, ਇੱਕ ਹਫ਼ਤੇ ਤੋਂ ਅਸੀਂ ਸਰਕਾਰ ਨੂੰ ਨੋਟਿਸ ਦਿੱਤਾ ਹੋਇਆ ਵਾ। ਅੱਜ ਲਗਭਗ 19 ਤਰੀਕ ਹੋ ਗਈ ਆ। 10 ਤਰੀਕ ਦੇ ਅਸੀਂ ਸਰਕਾਰ ਨੂੰ ਨੋਟਿਸ ਦਿੱਤੇ ਹੋਏ ਆ, ਕਿਉਂਕਿ ਸਾਡੀ ਹਰ ਮਹੀਨੇ 7 ਤਰੀਕ ਨੂੰ ਤਨਖਾਹ ਪੈਂਦੀ ਸੀ। ਇੱਕ ਤਾਂ ਸਾਲ ਤੋਂ ਲਗਭਗ 13, 14, 15 ਤਰੀਕ ਦੇ ਲਾਗੇ ਬੰਨੇ ਤਨਖਾਹ ਪੈਂਦੀ ਹੈ। ਅੱਜ 19 ਤਰੀਕ ਹੋ ਗਈ ਆ। ਅੱਤ ਦੀ ਗਰਮੀ ਆ, ਇੰਨੀ ਗਰਮੀ ਦੇ ਵਿੱਚ ਵਰਕਰ ਡਿਊਟੀਆਂ ਕਰ ਰਹੇ ਆ, ਪਰ ਅੱਜ 19 ਤਰੀਕ ਹੋ ਗਈ, ਅਜੇ ਤੱਕ ਸਾਡੀਆਂ ਤਨਖਾਹਾਂ ਨਹੀਂ ਪਈਆਂ ਗਈਆਂ।
ਕਿੰਨੇ ਮਹੀਨੇ ਦੀ ਤਨਖਾਹ ਹੁਣ ਤੱਕ ਨਹੀਂ ਪਈ ਕਿ ਇਸੇ ਮਹੀਨੇ ਦੀ ਗੱਲ ਕਰ ਰਹੇ ਹੋ?
ਪਿਛਲੇ ਮਹੀਨੇ ਦੀ ਤਨਖਾਹ ਜੀ ਇਹਦੀ ਅੱਜ ਅਗਲੇ ਦੀ 19 ਤਰੀਕ ਹੋ ਗਈ ਅੱਜ। ਪਿਛਲੇ ਮਹੀਨੇ ਦੀ ਤਨਖਾਹ ਨਹੀਂ ਪਈ, ਅੱਜ 19 ਤਰੀਕ ਹੋ ਗਈ ਆ। ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਸੀ, ਕਿਉਂਕਿ ਤੁਹਾਨੂੰ ਪਤਾ ਵੀ ਗਰਮੀ, ਅੱਤ ਦੀ ਗਰਮੀ ਆ, ਉਧਰੋਂ ਸਰਕਾਰ ਸਕੂਲਾਂ ਦੇ ਵਿੱਚ ਛੁੱਟੀਆਂ ਪਈਆਂ ਵਾ, ਕਿਸੇ ਦੇ ਬੱਚਿਆਂ ਨੇ ਵਿਆਹ ਸ਼ਾਦੀ ਜਾਣਾ, ਕਿਸੇ ਨੇ ਬਾਹਰ ਘੁੰਮਣ ਵਗੈਰਾ ਜਾਣਾ, ਕਿਸੇ ਨੇ ਪ੍ਰੋਗਰਾਮ ਬਣਾਏ ਆ, ਪਰ ਸਰਕਾਰ ਦੀ ਕੰਨ ਤੇ ਕੋਈ ਵੀ ਜੂੰ ਨਹੀਂ ਸਰਕੀ, ਜਿਹਦੇ ਵਿੱਚ ਮਜਬੂਰਨ ਸਾਨੂੰ ਅੱਜ ਤੜਕੇ ਪਹਿਲੇ ਟਾਈਮ ਤੋਂ ਬੰਦ ਕਰਨਾ ਪਿਆ ਕਿਉਂਕਿ ਤਨਖਾਹ ਦੀ ਵਜ੍ਹਾ ਕਾਰਨ। ਔਰ ਇੱਕ ਸਾਡਾ ਮੇਨ ਮੰਗ ਕਾਫੀ 1.5-2 ਸਾਲ ਤੋਂ ਚੱਲ ਰਹੀ ਸੀ, ਜੋ ਕਿ ਸਾਡੇ ਵਰਕਰਾਂ ਦੀ ਡੈਥ ਹੋਈ ਸੀ। 4-5 ਵਰਕਰ ਸਾਡੇ ਡਿਪੂ ਦੇ, ਟੋਟਲ ਲਗਭਗ ਸਾਰੇ ਡਿਪੂਆਂ ਦੇ 18 ਡਿਪੂਆਂ ਦੇ ਵੇਖੀਏ ਤੇ 24 ਤੋਂ 25 ਵਰਕਰ ਆ, ਜਿਨ੍ਹਾਂ ਦੀ ਅੱਜ ਤੱਕ ਪੈਨਸ਼ਨ ਹੀ ਨਹੀਂ ਲੱਗੀ ਜੀ।
ਅੱਛਾ।
ਜਿਨ੍ਹਾਂ ਦਾ ESI EPF ਬਤੌਰ 1 to 1 ਕੱਟਿਆ ਜਾਂਦਾ ਸੀਗਾ, ਪਰ ਅੱਜ ਤੱਕ ਉਹਨਾਂ ਦੀ ਪੈਨਸ਼ਨ ਦੇ ਵਿੱਚ ਇਹਨਾਂ ਨੇ ਦੇਰੀ ਕੀਤੀ, ਉਹਨਾਂ ਨੂੰ ਕੋਈ ਫੰਡ ਨਹੀਂ ਮਿਲਿਆ, ਕੋਈ ਕੁਝ ਨਹੀਂ ਹੋਇਆ। ਨੰਬਰ 2, ਸਾਡੇ ਕੁਝ ਸਾਥੀ ਇਹਨਾਂ ਨੇ ਪਿਛਲੇ ਦਿਨੀ ਸਰਕਾਰ ਨੇ ਮੈਨੇਜਮੈਂਟ ਨੇ ਮਿਲ ਕੇ ਇੱਕ ਸਾਡੇ ਦੇ ਵਿੱਚ ਇੱਕ ਹੋਰ ਨਵਾਂ ਠੇਕੇਦਾਰ ਲੈ ਆਂਦਾ।
ਅੱਛਾ।
ਪਹਿਲਾਂ ਦਤਾਰ ਸਿਕਿਉਰਿਟੀ ਦਾ ਠੇਕੇਦਾਰ ਸੀ, ਉਸ ਤੋਂ ਬਾਅਦ ਸਾਈ ਰਾਮ ਦਾ ਠੇਕੇਦਾਰ ਆ ਗਿਆ, ਉਹਦੇ ਵਿੱਚ ਉਹਨੂੰ 6 ਡਿਪੂ ਦੇ ਦਿੱਤੇ ਗਏ। ਅੱਜ ਲਗਭਗ 6 ਤੋਂ 7 ਮਹੀਨੇ ਹੋ ਗਏ ਆ ਸਾਈ ਰਾਮ, ਸਾਲ ਦੇ ਲਗਭਗ ਹੋ ਗਿਆ ਸਾਈ ਰਾਮ ਨੂੰ ਆਏ ਨੂੰ, ਉਹਨਾਂ ਨੇ ਅਜੇ ਤੱਕ ਸਾਡੇ ਵਰਕਰਾਂ ਦੀਆਂ ਸਿਕਿਉਰਟੀਆਂ ਨਹੀਂ ਵਾਪਸ ਕੀਤੀਆਂ।
ਅੱਛਾ, ਜਿੰਨਾ ਕਿੰਨੀ ਕੁ ਬਣਦੀ ਹੈ ਰਕਮ, ਕਿੰਨੀ ਕੁ ਹੋਏਗੀ ਉਹਦੀ?
ਬਿਲਕੁਲ ਜੀ, ਉਹਦੇ ਵਿੱਚ 10,000 ਰੁਪਇਆ ਡਰਾਈਵਰ ਦੀ ਸਿਕਿਉਰਿਟੀ ਆ, 15,000 ਰੁਪਇਆ ਕਨੈਕਟਰ ਦੀ ਆ। ਸਾਰਿਆਂ ਵਰਕਰਾਂ ਦੀਆਂ ਸਿਕਿਉਰਟੀਆਂ ਨੱਪ ਕੇ ਬੈਠਾ ਉਹ, ਜਿਹਦੇ ਵਿੱਚ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਸੀ, ਜਿਹਦੇ ਵਿੱਚੋਂ ਸਰਕਾਰ ਨੂੰ ਵੀ ਔਰ ਅਸੀਂ ਮੈਨੇਜਮੈਂਟ ਨੂੰ ਬਾਰ-ਬਾਰ ਲਿਖ ਕੇ ਦਿੱਤਾ, ਪਰ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ।
ਮੇਰਾ ਇੱਕ ਸਵਾਲ ਹੈ ਕਿ ਇੰਨੀ ਤੁਹਾਡੀ ਸੰਖਿਆ ਮੁਲਾਜ਼ਮਾਂ ਦੀ ਹੈ, ਇੱਕ ਠੇਕੇਦਾਰ, ਦੂਜੇ ਪਾਸੇ ਸਰਕਾਰ, ਠੇਕੇਦਾਰੀ ਸਰਕਾਰ ਤੇ ਹਾਵੀ ਹੋ ਗਿਆ ਜਿਹੜਾ ਪੈਸੇ ਨਹੀਂ ਦੇ ਰਿਹਾ।
ਬਿਲਕੁਲ ਜੀ, ਜਿਹੜੇ ਠੇਕੇਦਾਰ ਉਹ ਸਰਕਾਰ ਨਾਲ ਰਲੇ ਆ, ਜਿੰਨੇ ਠੇਕੇਦਾਰ ਉਹ ਸਰਕਾਰ ਦੇ ਚਹੇਤੇ ਆ। ਹੁਣ ਦੇਖੋ, ਪੰਜਾਬ ਛੱਡ ਕੇ ਜਿਹੜੀ ਨਵੀਂ ਸਰਕਾਰ ਆਈ ਸੀ, ਇਹਨੇ ਆਉਣ ਲੱਗਿਆ ਵੱਡੇ ਵੱਡੇ ਵਾਅਦੇ ਕੀਤੇ ਸੀ, ਕਿਸੇ ਮਹਿਕਮੇ ਦੇ ਵਿੱਚ ਕੱਚਾ ਮੁਲਾਜ਼ਮ ਨਹੀਂ ਰੱਖਾਂਗੇ, ਕਿਸੇ ਨੂੰ ਠੇਕੇ ਤੇ ਭਰਤੀ ਨਹੀਂ ਕਰਾਂਗੇ।
ਬਿਲਕੁਲ ਠੀਕ ਹੈ। ਬਿਲਕੁਲ ਠੀਕ ਹੈ।
ਕਿਉਂਕਿ ਜਦੋਂ ਸਰਕਾਰ ਆਉਂਦੀ ਜਾਂਦੀ, ਇਹਨਾਂ 2 ਮਹੀਨੇ ਦੇ ਵਿੱਚ ਵਿੱਚ ਇੱਕ ਚਹੇਤਾ ਆਪਣਾ ਪੰਜਾਬ ਤੋਂ ਨਹੀਂ, ਬਾਹਰੋਂ ਹਰਿਆਣੇ ਤੋਂ ਲਿਆ ਕੇ ਠੇਕੇਦਾਰ ਨਵਾਂ ਪੰਜਾਬ ਦੇ ਵਿੱਚ ਰੱਖਿਆ। ਕੀ ਗੱਲ, ਪੰਜਾਬ ਦੇ ਠੇਕੇਦਾਰ ਮਰ ਗਏ?
ਇਹ ਮੌਜੂਦਾ ਸਮੇਂ ਦੇ ਹਾਲਾਤ ਨੇ?
ਮੌਜੂਦਾ ਸਮੇਂ ਦੇ ਹਾਲਾਤ ਨੇ।
ਅੱਛਾ।
ਹਰਿਆਣੇ ਤੋਂ ਠੇਕੇਦਾਰ ਲਿਆ ਕੇ ਪੰਜਾਬ ਦੇ ਵਿੱਚ ਪਾਇਆ ਵਾ। ਕੀ ਗੱਲ, ਪੰਜਾਬ ਦੇ ਠੇਕੇਦਾਰ ਮਰ ਗਏ ਸੀਗੇ? ਹੁਣ ਜੇਕਰ ਕਿਸੇ ਨੂੰ ਸਾਨੂੰ ਦਿੱਕਤ ਆਉਂਦੀ ਆ, ਕਿਸੇ ਨੂੰ ਪਟਿਆਲੇ ਜਾਣਾ ਪੈਂਦਾ, ਕਿਸੇ ਨੂੰ ਚੰਡੀਗੜ੍ਹ ਜਾਣਾ ਪੈਂਦਾ, ਜੇ ਅੰਮ੍ਰਿਤਸਰ ਬੰਦਾ ਡਿਊਟੀ ਕਰਦਾ, ਤੁਹਾਨੂੰ ਦੱਸਾਂ 6 ਘੰਟੇ ਸਫ਼ਰ ਕਰਕੇ ਪਟਿਆਲੇ ਜਾਂ ਚੰਡੀਗੜ੍ਹ ਜਾਊਗਾ ਜੇ ਕਿਸੇ ਕੰਮ ਕਰਾਉਣ ਵਾਸਤੇ ਜਾਣਾ। ਬਾਰ-ਬਾਰ ਸਰਕਾਰ ਨੂੰ ਬੇਨਤੀ ਕਰਦੇ ਨੇ, ਮੈਨੇਜਮੈਂਟ ਨੂੰ ਬੇਨਤੀ ਕਰੇ, ਇਹਨਾਂ ਨੇ ਸਬ ਕੋਡ ਦਿੱਤੇ ਜਾਣ, ਸਾਨੂੰ ਕੋਈ ਪ੍ਰੋਬਲਮ ਆਉਂਦੀ ਅਸੀਂ ਡਿਪੂ ਵਾਈਜ਼ ਆਪਣਾ ਮਸਲਾ ਹੱਲ ਕਰਾ ਲਈਏ।
ਮੇਰੀ ਇੱਕ ਸਵਾਲ ਹੈ ਕਿ ਸਰਕਾਰ ਨਾਲ ਤੁਸੀਂ ਗੱਲਬਾਤ ਕੀਤੀ ਹੋਏਗੀ, ਵਿੱਤੀ ਹਾਲਤ ਇੰਨੇ ਸੰਕਟ ਵਿੱਚ ਆਉਣ ਦਾ ਕਾਰਨ ਖੁਦ ਕੀ ਸਮਝਦੇ ਹੋ ਤੇ ਸਰਕਾਰ ਦਾ ਜਵਾਬ ਕੀ ਹੈ?
ਬਿਲਕੁਲ ਜੀ, ਸਰਕਾਰ ਨਾਲ ਮੌਕੇ ਮੌਕੇ ਤੇ ਸਮੇਂ-ਸਮੇਂ ਤੇ ਮੀਟਿੰਗਾਂ ਕੀਤੀਆਂ, ਜੋ ਮਹਿਕਮੇ ਦੇ ਜੋ ਹਾਲਾਤ ਆ ਸਰਕਾਰ ਦੇ ਜਾਂ ਜੋ ਠੇਕੇਦਾਰਾਂ ਦੇ, ਸਰਕਾਰ ਨੂੰ ਸਾਰਿਆਂ ਪਾਸੇ ਜਾਣੂ ਕਰਾਇਆ। ਪਰ ਸਾਡੇ ਟਰਾਂਸਪੋਰਟ ਮੰਤਰੀ ਔਰ ਲਾਲਾ ਮੁੱਖ ਮੰਤਰੀ ਨੂੰ ਵੀ ਅਸੀਂ ਮੰਗ ਪੱਤਰ ਵੀ ਦਿੱਤੇ, ਜਿਮਨੀ ਚੋਣ ਦੇ ਵਿੱਚ ਵੀ ਉਹਨੂੰ ਨੋਟਿਸ ਦਿੱਤਾ, ਠੇਕੇਦਾਰ ਦੇ ਖਿਲਾਫ ਅਸੀਂ ਸ਼ਿਕਾਇਤ ਵੀ ਦਰਜ ਕਰਵਾਈ, ਪਰ ਕੋਈ ਸੁਣਵਾਈ ਨਹੀਂ ਹੋਈ, ਨਾ ਠੇਕੇਦਾਰ ਤੇ ਹੋਈ, ਨਾ ਕਿਸੇ ਮੈਨੇਜਮੈਂਟ ਅਧਿਕਾਰੀ ਤੇ ਹੋਈ, ਨਾ ਜੇ ਕੋਈ ਜ਼ਿੰਮੇਵਾਰ ਸੀ ਉਹਦੇ ਤੇ ਹੋਈ ਅਧਿਕਾਰੀ।
ਵਿੱਤੀ ਹਾਲਤ ਜਿਹੜੇ ਸਮਝਦੇ ਹੋ ਕਿ ਮਾੜੀ ਹੈ, ਜਿਹੜੀ ਤਨਖਾਹ ਤੱਕ ਦੇ ਨਹੀਂ ਪੈਸੇ ਰੁਕੇ, ਸਰਕਾਰ ਪੈਸੇ ਠੇਕੇਦਾਰ ਨੂੰ ਦੇ ਰਹੀ, ਠੇਕੇਦਾਰ ਨਹੀਂ ਅੱਗੋਂ ਪੈਸੇ ਦੇ ਰਿਹਾ।
ਬਿਲਕੁਲ ਜੀ, ਠੇਕੇਦਾਰ ਨੇ 2 ਮਹੀਨਿਆਂ ਤੋਂ ਸਾਡਾ ESI ਤੇ EPF ਸਾਡੇ ਖਾਤੇ ਦੇ ਵਿੱਚ ਜਮ੍ਹਾਂ ਹੀ ਨਹੀਂ ਕਰਾਇਆ, ਜਿਹੜਾ ਕਿ ਪਿਛਲੇ ਮਹੀਨੇ ਤੋਂ EPF ਜਮ੍ਹਾਂ ਕਰਵਾ ਕੇ ਉਹਨੂੰ ਸਰਟੀਫਿਕੇਟ ਦੇਣਾ ਹੁੰਦਾ ਵਾ, ਪਰ ਉਹ ਅੱਜ 2 ਮਹੀਨੇ ਹੋ ਗਏ ਉਹਨੇ ਸਰਟੀਫਿਕੇਟ ਹੀ ਨਹੀਂ ਦਿੱਤਾ, ਨਾ ਉਹਨੇ ਜਮ੍ਹਾਂ ਕਰਵਾਇਆ। ਸਰਕਾਰ ਨੇ ਉਹਨਾਂ ਦਾ ਪੈਸਾ ਰੋਕਿਆ ਹੋਇਆ ਠੇਕੇਦਾਰ ਦਾ, ਤੇ ਜਿਹਦੇ ਵਿੱਚ ਰਗੜੇ ਮੁਲਾਜ਼ਮ ਜਾ ਰਹੇ ਆ। ਤੁਹਾਨੂੰ ਉੱਥੇ ਅੱਤ ਦੀ ਗਰਮੀ ਦੇ 50 ਡਿਗਰੀ ਟੈਂਪਰੇਚਰ ਦੇ ਵਿੱਚ ਡਰਾਈਵਰ ਕੰਡਕਟਰ ਡਿਊਟੀਆਂ ਕਰ ਰਹੇ ਆ, ਜਦੋਂ ਤਨਖਾਹ ਲੈਣ ਦੀ ਵਾਰੀ ਆਉਂਦੀ ਉਦੋਂ ਸਰਕਾਰ ਏਸੀਆਂ ਥੱਲੇ ਬੈਠ ਕੇ ਉਹ ਕਹਿੰਦੇ ਕੋਈ ਗੱਲ ਨਹੀਂ ਦੇ ਦਾਂਗੇ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਦੱਸੋ ਕਿੱਦਾਂ ਵਰਕਰ ਆਪਣੇ ਘਰ ਦਾ ਗੁਜ਼ਾਰਾ ਚਲਾਉਣ?
ਅੱਜ ਕਿੰਨਾ ਜਿਹੜਾ ਵਰਕਰ ਹੈ ਉਹ ਹੜਤਾਲ ਤੇ ਹੈ ਤੇ ਕਦੋਂ ਤੱਕ ਇਹ ਹੜਤਾਲ ਚੱਲਣ ਵਾਲੀ ਹੈ?
ਲਗਭਗ 6000 ਤੋਂ 6500 ਦੇ ਲਗਭਗ ਸਾਡਾ ਵਰਕਰ ਅੱਜ ਹੜਤਾਲ ਤੇ ਆ, ਡਰਾਈਵਰ ਤੇ ਕੰਡਕਟਰ ਆ ਔਰ ਵਰਕਸ਼ਾਪ ਸਾਡਾ ਸਟਾਫ ਆ।
ਡਰਾਈਵਰ ਕੰਡਕਟਰ ਜਿਹੜਾ।
ਔਰ ਅੱਜ ਮੈਨੇਜਮੈਂਟ ਨੇ 2:30 ਵਜੇ ਦੀ ਮੀਟਿੰਗ ਬੁਲਾਈ ਆ ਚੰਡੀਗੜ੍ਹ। ਜੋ 2:30 ਵਜੇ ਦੀ ਮੀਟਿੰਗ ਦੇ ਵਿੱਚ ਫਾਈਨਲ ਹੁੰਦਾ, ਜੋ ਵੀ ਸਿੱਟਾ ਨਿਕਲਿਆ ਉਹਦੇ ਜੋ ਸੂਬਾ ਕਮੇਟੀ ਦਾ ਫੈਸਲਾ ਹੋਊਗਾ ਉਹਦੇ ਮੁਤਾਬਕ ਅੱਗੇ ਕਾਰਵਾਈ ਕੀਤੀ।
ਹਾਲਾਂਕਿ ਪਹਿਲਾਂ ਕਿਸੇ ਤਾਂ ਪ੍ਰਕਾਰ ਦੀ ਮੀਟਿੰਗ ਨਹੀਂ ਸੀ, ਅੱਜ ਹੜਤਾਲ ਤੋਂ ਬਾਅਦ ਮੀਟਿੰਗ ਆਈ ਹੈ।
ਬਿਲਕੁਲ ਜੀ, ਅੱਜ ਜਦੋਂ ਅਸੀਂ ਡਿਪੂ ਸਵੇਰ ਤੋਂ ਬੰਦ ਕੀਤੇ ਸਰਕਾਰ ਨੂੰ ਉਦੋਂ ਚੇਤਾ ਆਇਆ ਔਰ ਮੈਨੇਜਮੈਂਟ ਨੂੰ ਉਦੋਂ ਚੇਤਾ ਆਇਆ ਵੀ ਅੱਜ ਇਹਨਾਂ ਦੀ ਮੀਟਿੰਗ ਬੁਲਾਈ ਜਾਵੇ, ਕਿਉਂਕਿ 8 ਦਿਨ ਤੋਂ ਪਹਿਲਾਂ ਅਸੀਂ ਨੋਟਿਸ ਦਿੱਤਾ, ਉਦੋਂ ਤੇ ਕੋਈ ਸੁਣਵਾਈ ਨਹੀਂ ਹੋਈ, ਨਾ ਕਿਸੇ ਨੇ ਮੀਟਿੰਗ ਬੁਲਾਈ।
ਬਿਲਕੁਲ, ਇੱਥੇ ਤੁਸੀਂ ਵੇਖ ਸਕਦੇ ਹੋ ਕਿ ਤਸਵੀਰਾਂ, ਬਜ਼ੁਰਗਾਂ ਨੂੰ ਜਿਹੜਾ ਕਿ ਉਹ ਬੈਠਣ ਤੱਕ ਦੀ ਵੀ ਜਿਹੜੀ ਹੈ ਕਿ ਉਹ ਥਾਂ ਨਹੀਂ ਇੱਥੇ ਹੈਗੀ ਹੈ। ਪੂਰੇ ਦੇ ਪੂਰੇ ਬੱਸ ਸਟੈਂਡ ਦੇ ਉੱਤੇ ਜਿਸ ਤਰੀਕੇ ਦੇ ਨਾਲ ਇੱਥੇ ਯਾਤਰੀ ਮੌਜੂਦ ਨੇ, ਜੋ ਹਾਲਾਤ ਬਣੇ ਹੋਏ ਨੇ ਕਿ ਰਸ਼ ਜਿਹੜਾ ਪੂਰਾ। ਹਾਲਾਂਕਿ ਇੱਕ ਗੱਲ ਜ਼ਰੂਰ ਆਖੀ ਜਾ ਰਹੀ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਜਿਹੜੀ ਹੈ ਕਿ ਉਹ ਜਾਣਕਾਰੀ ਨਹੀਂ ਦਿੱਤੀ ਗਈ ਤੇ ਵਧੇਰੇ ਲੋਕਾਂ ਨੂੰ ਇਸ ਗੱਲ ਦਾ ਨਹੀਂ ਸੀ ਪਤਾ ਕਿ ਅੱਜ ਬੱਸਾਂ ਦੀ ਹੜਤਾਲ ਹੈ। ਪਰ ਜਿਸ ਤਰੀਕੇ ਨਾਲ ਜੋ ਹਾਲਾਤ ਇਸ ਵੇਲੇ ਬਣਦੇ ਪਏ ਨੇ, ਤਪਦੀ ਗਰਮੀ ਦੇ ਵਿੱਚ ਲੋਕ ਜਿਹੜੇ ਨੇ ਕਿ ਉਹ ਬੱਸ ਸਟੈਂਡ ਜਲੰਧਰ ਦੇ ਉੱਤੇ ਖਾਸ ਤੌਰ ਤੇ ਜਿਹੜਾ ਪਰੇਸ਼ਾਨ ਹੋ ਰਹੇ ਨੇ। ਹਾਲਾਂਕਿ ਇਹ ਗੱਲ ਜ਼ਰੂਰ ਆਖੀ ਜਾ ਰਹੀ ਹੈ ਕਿ ਦੂਸਰੀਆਂ ਬੱਸਾਂ ਆਈਆਂ ਨੇ, ਪਰ ਕੋਈ ਇੱਥੇ ਬਿਠਾ ਕੇ ਨਹੀਂ ਰਾਜੀ, ਬੱਸਾਂ ਫਟਾਫਟ ਜਿਹੜੀਆਂ ਕਿ ਭਰ ਕੇ ਅੱਗੇ ਜਾ ਰਹੀਆਂ ਨੇ। ਵੇਖ ਸਕਦੇ ਹੋ ਕਿ ਆਲੇ ਦੁਆਲੇ ਜ਼ਿਆਦਾਤਰ ਬੱਸਾਂ ਤੁਹਾਨੂੰ ਜਿਹੜੀਆਂ ਕਿ ਪ੍ਰਾਈਵੇਟ ਹੀ ਦਿਖਾਈ ਦੇਣਗੀਆਂ, ਪਰ ਲੋਕੀ ਕਿਤੇ ਨਾ ਕਿਤੇ ਗੁਰੇਜ਼ ਜ਼ਰੂਰ ਕਰਦੇ ਪਏ ਨੇ ਪ੍ਰਾਈਵੇਟ ਬੱਸ ਦੇ ਵਿੱਚ ਸਫ਼ਰ ਕਰਨ ਨਾਲੋਂ। ਹੁਣ ਵੇਖਣਾ ਹੋਏਗਾ ਕਿ 2:30 ਵਜੇ ਜਿਹੜੀ ਮੀਟਿੰਗ ਹੈ ਉਹਦੇ ਵਿੱਚ ਜਿਹੜਾ ਕਿ ਸਰਕਾਰ ਦਾ ਤੇ ਪਨ ਬੱਸ ਦੇ ਮੁਲਾਜ਼ਮਾਂ ਦਾ ਕੀ ਫੈਸਲਾ ਨਿਕਲਦਾ ਹੈ ਤੇ ਖਾਸ ਤੌਰ ਤੇ ਇਹ ਲੋਕਾਂ ਨੂੰ ਜਿਹੜੀ ਹੈ ਕਿ ਉਹ ਰਾਹਤ ਕਦੋਂ ਮਿਲਦੀ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮਿਤ ਸਿੰਘ, PTC news, Jalandhar.